ਸਰ, ਕੱਲ੍ਹ ਅਸੀਂ ਰੇਹੜੀ ਵਾਲਿਆਂ ਦੇ ਕੀਤੇ ਸੀ ਪਲਾਸਟਿਕ ਦੇ। ਅਸੀਂ ਇੱਕ ਦਿਨ ਪਹਿਲਾਂ ਅਵੇਅਰ ਕੀਤਾ ਉਹਨਾਂ ਨੂੰ। ਸਾਡੇ ਜੋਤੀ ਮੈਡਮ ਨੇ, ਉਹਨਾਂ ਨੇ ਪਹਿਲਾਂ ਅਵੇਅਰ ਕਰਕੇ ਕਿ ਪਲਾਸਟਿਕ ਯੂਜ਼ ਨਾ ਕਰੋ, ਬਟ ਉਹ ਰੱਖ ਦੇ ਕੋਲ ਕੁਝ ਬੰਦੇ ਇਸ ਤਰ੍ਹਾਂ ਦੇ ਸੀਗੇ ਜਿਨ੍ਹਾਂ ਨੂੰ ਅਵੇਅਰ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਸਮਝ ਨਹੀਂ ਆਈ। ਉਹਨਾਂ ਨੇ ਭਾਰੀ ਮਾਤਰਾ ਵਿੱਚ ਪਲਾਸਟਿਕ, ਫਿਰ ਕੂੜਾ ਖਿਲਾਰਿਆ ਹੋਇਆ ਸੀਗਾ, ਪਲਾਸਟਿਕ ਲਿਫਾਫੇ ਯੂਜ਼ ਕਰ ਰਹੇ ਸੀ।
ਕਾਫੀ ਹੱਦ ਤੱਕ ਸਖਤਾਈ ਕਰਨ ਦੇ ਨਾਲ ਰਿਜ਼ਲਟ ਨਿਕਲਿਆ ਕਿ 99% ਅਸੀਂ ਸਮਝ ਸਕਦੇ ਹਾਂ ਕਿ ਲੋਕ ਕਿ ਹੁਣ ਉੱਥੇ ਨਹੀਂ ਸੁੱਟਦੇ। ਸਭ ਤੋਂ ਵੱਡੀ ਗੱਲ ਸਾਡੇ ਲਈ ਕਾਮਯਾਬੀ ਤੇ ਖੁਸ਼ੀ ਦੀ ਹੈ ਕਿ ਜਿਹੜੀ ਸਾਡੇ ਕਮਿਸ਼ਨਰ ਸਾਹਿਬ, ਅਸਿਸਟੈਂਟ ਕਮਿਸ਼ਨਰ ਸਾਹਿਬ ਸੇਖੋਂ ਸਾਹਿਬ ਜੀ ਦੀ ਸਪੈਸ਼ਲ ਟੀਮ ਜਿਹੜੀ ਨਾਲ ਚੱਲਦੀ ਹੈ, ਉਹਨਾਂ ਦੇ ਮਿਹਨਤ ਨੂੰ ਸਦਕੇ ਅੱਜ ਸ਼ਹਿਰ ਵਾਸੀ ਜਦੋਂ ਕੋਈ ਵੀ ਕਿਤੇ ਵੀ ਕੋਈ ਕੂੜਾ ਸੁੱਟਦਾ ਨਹਿਰ ਦੇ ਵਿੱਚ ਜਾਂ ਕੋਈ ਇੱਦਾਂ ਦੀ ਚੀਜ਼ ਸੁੱਟਦਾ ਜਿਹੜੀ ਨਹੀਂ ਗਲ ਸਕਦੀ, ਤੇ ਸ਼ਹਿਰ ਵਾਸੀ ਆਪ ਆਪਣੀਆਂ ਗੱਡੀਆਂ 'ਚ ਉਤਰਦੇ ਨੇ, ਥੱਲੇ ਆਉਂਦੇ ਤੇ ਲੋਕਾਂ ਨੂੰ ਸਮਝਾਉਂਦੇ ਨੇ। ਮਾਨਯੋਗ ਕਮਿਸ਼ਨਰ ਅਦਿੱਤਿਆ ਡੇਚਵਾਲ ਜੀ ਵੱਲੋਂ ਅਤੇ ਸਾਡੇ ਬਾਕੀ ਸਾਰੇ ਸੀਨੀਅਰ ਅਧਿਕਾਰੀਆਂ ਵੱਲੋਂ ਦੀ ਜਿਹੜੀ ਪਹਿਲ ਦੀ ਮੁਹਿੰਮ ਹੈ। ਦੇਖੋ, ਤਿਉਹਾਰ ਮਨਾਉਣਾ ਸਾਡਾ ਇੱਕ ਰੀਤੀ ਰਿਵਾਜ ਹੈ, ਸਦੀਆਂ ਤੋਂ ਚੱਲਦਾ ਆ ਰਿਹਾ, ਇਹਨੂੰ ਕਿਤੇ ਵੀ ਅਸੀਂ ਰੋਕ ਨਹੀਂ ਸਕਦੇ। ਲੇਕਿਨ ਅਸੀਂ ਇੰਨਾ ਜ਼ਰੂਰ ਸਾਡੇ ਕਮਿਸ਼ਨਰ ਸਾਹਿਬ ਵੱਲੋਂ ਕਿਹਾ ਗਿਆ ਕਿ ਆਪਣੇ ਸ਼ਹਿਰ ਨੂੰ ਤਿਉਹਾਰਾਂ ਦੇ ਨਾਲ ਨਾਲ ਸਾਫ਼ ਸੁਥਰਾ ਰੱਖੋ, ਪਟਾਕਿਆਂ ਤੋਂ ਮੁਕਤ ਰੱਖੋ, ਗੰਦਗੀ ਘੱਟ ਤੋਂ ਘੱਟ ਫੈਲਾਓ।
Challan ਅਲੱਗ-ਅਲੱਗ ਚੀਜ਼ਾਂ ਦੇ ਆ, ਜਿਵੇਂ ਗਿੱਲਾ ਸੁੱਕਾ ਕੂੜਾ ਨਾ ਕਰਨ ਦਾ ਵੀ Challan ਹੈ, ਲਿਫਾਫੇ ਦੀ ਵਰਤੋਂ, ਪਲਾਸਟਿਕ ਲਿਫਾਫਾ ਵਰਤਣ ਦਾ ਵੀ Challan ਹੈ। ਔਰ ਨਹਿਰ ਨੂੰ ਅਸੀਂ ਹਰ ਵਾਰੀ ਸਿੱਧਵਾਂ ਕਨਾਲ ਨੂੰ ਸਾਫ਼ ਕਰਵਾਉਂਦੇ ਆ, ਲੋਕ ਉਹਦੇ ਵਿੱਚ ਕਾਫੀ ਗੰਦਗੀ, ਲਿਫਾਫੇ ਜਾਂ ਜੋ ਵੀ ਆਪਣੇ ਉਪਾਅ ਵਗੈਰਾ ਕਰਕੇ ਉਹਦੇ ਵਿੱਚ ਸੁੱਟਦੇ ਨੇ, ਆਪਾਂ ਉਸ ਚੀਜ਼ ਦਾ ਵੀ Challan ਹੈ। ਐਟਲੀਸਟ ਸਾਡਾ ਮੇਨ ਮੋਟਿਵ ਇਹੀ ਹੈ ਕਿ ਲੋਕ ਅਵੇਅਰ ਹੋਣ ਔਰ ਆਪਣੇ ਐਨਵਾਇਰਮੈਂਟ ਨੂੰ ਸੰਭਾਲਣ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆਰ, ਤੁਸੀਂ ਦੇਖ ਰਹੇ ਹੋ Ludhiana Live। ਅਗਰ ਤੁਸੀਂ ਵੀ ਆਪਣੇ ਘਰਾਂ ਦੇ ਬਾਹਰ ਕੂੜਾ ਕਰਕਟ ਜਾਂ ਕੋਈ ਵੀ ਸਮਾਨ ਜਿਹੜਾ ਵਾ, ਜਿਸ ਤਰ੍ਹਾਂ ਘਰ ਦੇ ਵਿੱਚ ਅਗਰ ਦੀਵਾਲੀ ਦਾ ਮੌਕਾ ਹੈਗਾ, ਲੋਕ ਘਰਾਂ ਦੇ ਸਫਾਈਆਂ ਕਰਦੇ ਨੇ ਔਰ ਜਿਹੜੀ ਚੀਜ਼ ਕੰਮ ਦੀ ਨਹੀਂ ਹੁੰਦੀ ਉਸ ਸਮੇਂ ਘਰਾਂ ਦੇ ਬਾਹਰ ਰੱਖ ਦਿੰਦੇ ਨੇ ਜਾਂ ਆਪਣਾ ਕਹਿ ਲਓ ਕਿ ਰੇਹੜੀ ਜਿਹੜੀ ਹੈਗੀ ਆ ਉਸ ਨੂੰ ਵਧਾਉਣ ਵਾਸਤੇ ਹੋਰ ਅੱਗੇ ਵਧਾ ਦਿੰਦੇ ਤਾਂ ਕਿ ਗੱਡੀਆਂ ਪ੍ਰੋਪਰ ਲੱਗ ਜਾਣ ਜਾਂ ਅੱਗੇ ਸ਼ੈੱਡ ਪਾ ਦਿੰਦੇ ਨੇ, ਜਗ੍ਹਾ ਅੱਗੇ ਜਿਹੜੀ ਜਿਹੜੀ ਹੈ ਘੇਰ ਲੈਂਦੇ ਨੇ। ਅਗਰ ਤੁਸੀਂ ਵੀ ਇਹਨਾਂ ਚੀਜ਼ਾਂ 'ਚੋਂ ਕੋਈ ਕੰਮ ਕਰ ਰਹੇ ਹੋ ਤੇ ਹੋ ਜਾਓ ਸਾਵਧਾਨ, ਕਿਉਂਕਿ Corporation Ludhiana ਵੱਲੋਂ ਜਿਹੜਾ ਹੁਣ ਮੋਟੇ Challan ਕਰਨੇ ਸ਼ੁਰੂ ਕਰ ਦਿੱਤੇ ਗਏ ਨੇ। ਉਹ ਤੁਹਾਨੂੰ ਦੱਸਦਾ ਕਿ ਇਹ ਕੱਲ ਜਿਹੜਾ ਵਾ ਮਾਲ ਰੋਡ ਤੇ ਕੀਤੇ ਗਏ ਨੇ। ਸਾਡੇ ਨਾਲ ਇੰਸਪੈਕਟਰ ਸਾਹਿਬ ਨੇ Corporation ਤੋਂ, ਜਾਣਦੇ ਹਾਂ ਕਿ ਦੀਵਾਲੀ ਦੇ ਨੇੜੇ ਜਦੋਂ ਇੱਦਾਂ ਹੀ ਚੀਜ਼ਾਂ ਜ਼ਿਆਦਾ ਦੇਖੀਆਂ ਜਾਂਦੀਆਂ ਨੇ ਤੇ ਤੁਹਾਨੂੰ ਭੁਗਤਣਾ ਵੀ ਪੈ ਸਕਦਾ ਵਾ। ਤੇ ਆਓ ਫਿਰ ਗੱਲ ਕਰਦੇ ਹਾਂ ਇੰਸਪੈਕਟਰ ਸਾਹਿਬ ਨਾਲ, ਜਾਣਦੇ ਹਾਂ ਕਿਸ ਪ੍ਰਕਾਰ ਦੀ ਜਿਹੜੀਆਂ ਹੁਣ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ ਅੱਗੇ ਤਿਉਹਾਰਾਂ ਨੂੰ ਦੇਖਦੇ ਹੋਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ ਤਹਿ ਦਿਲੋਂ ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਦਾ। ਸਰ, ਮੈਂ ਹਰਵਿੰਦਰ, ਸੈਂਟਰੀ ਇੰਸਪੈਕਟਰ ਹਰਵਿੰਦਰ ਮੱਟੂ। ਸਰ, ਕੱਲ ਅਸੀਂ, ਕੱਲ ਨਹੀਂ ਸਰ, ਸਾਡੀ ਸਰ ਹਫਤੇ 10 ਦਿਨ ਤੋਂ ਸਾਡੀ ਮੁਹਿੰਮ ਚੱਲ ਰਹੀ ਹੈ। ਇੱਕ ਸਾਡਾ ਰੂਟ ਮੈਪ ਪਲਾਨ ਬਣਿਆ ਹੋਇਆ ਉਹ ਕਮਿਸ਼ਨਰ ਸਾਹਿਬ ਵੱਲੋਂ ਸਾਨੂੰ ਆਰਡਰ ਹੋਏ ਨੇ, ਉਹਦੇ ਮੁਤਾਬਕ ਅਸੀਂ ਕੰਮ ਕਰ ਰਹੇ ਹਾਂ। ਉਹ ਸਰ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਚੱਲ ਰਹੀ ਹੈ। ਉਹ ਸਰ ਮਤਲਬ ਸਾਰੀਆਂ ਟੀਮਾਂ ਨੂੰ ਜੁਆਇੰਟ ਕੀਤਾ ਹੋਇਆ ਹੈ।
ਜਿਹਦੇ ਵਿੱਚ B&R, ਤਹਿ ਬਜ਼ਾਰੀ, ਹੈਲਥ ਬ੍ਰਾਂਚ, ਸਾਰੇ ਅਸੀਂ ਕੰਬਾਈਨਡ ਕਾਰਵਾਈ ਕਰ ਰਹੇ ਹਾਂ, ਜਿਹਦੇ ਨਾਲ ਸਾਡੀ ਸਿੱਧਵਾਂ ਕਲਾਂ ਦੀ ਜਿਹੜੀ ਟੀਮ ਹੈ, ਉਹ ਵੀ ਸਾਨੂੰ ਨਾਲ ਅਟੈਚ ਕੀਤੀ ਗਈ ਹੈ। ਉਹਦੇ ਸਰ ਕਰ ਕੀ ਰਹੇ ਹਾਂ ਕਿ ਜਿਸ ਤਰ੍ਹਾਂ ਲੋਕੀ ਬਿਲਡਿੰਗ ਤਾਂ ਬਣਾ ਲੈਂਦੇ ਨੇ, ਬਿਲਡਿੰਗ ਤੇ ਪੈਸਾ ਬਹੁਤ ਲਾਉਂਦੇ ਨੇ, ਬਟ ਉਹ ਜਿਹੜਾ ਮਲਬਾ ਹੁੰਦਾ, ਮਲਬਾ ਆਪਣੇ ਘਰ ਦੇ ਜਾਂ ਬਿਲਡਿੰਗ ਦੇ ਬਾਹਰ ਰੱਖ ਦਿੰਦੇ ਆ, ਉਹਨੂੰ ਚੁਕਵਾਉਂਦੇ ਨਹੀਂ ਹੈ। ਉਹ ਹੁੰਦਾ ਕੀ ਹੈ, ਮਲਬਾ ਜਾਂ ਮਿੱਟੀ ਜਾਂ ਜੋ ਵੀ ਹੈ, ਉਹ ਅਲਟੀਮੇਟਲੀ ਰੋਡ ਰੋਡ ਦੇ ਉੱਤੇ ਆ ਜਾਂਦਾ ਹੈ, ਜਿਹਦੇ ਨਾਲ ਸਾਡਾ ਮਤਲਬ ਰੋਡ ਜਾਂ ਸ਼ਹਿਰ ਸਾਡਾ ਗੰਦਾ ਦਿਖਦਾ।
ਘਰ ਦੇ ਬਾਹਰ ਜੀ।
ਉਹਦੇ ਵਾਸਤੇ ਅਸੀਂ ਪਹਿਲਾਂ ਲੋਕਾਂ ਨੂੰ ਅਵੇਅਰ ਕੀਤਾ ਕਿ ਇਹਨਾਂ ਨੂੰ ਚੁਕਵਾਓ। ਅਸੀਂ ਮਾਰਨਿੰਗ ਦੀ ਸਫਾਈ ਕਰਾਉਂਦੇ ਹਾਂ, ਉਹਨਾਂ ਨੂੰ ਦੱਸਦੇ ਹਾਂ। ਜਿਹੜਾ ਨਹੀਂ ਮੰਨਦਾ ਜਾਂ ਜਿੱਦ ਕਰਦਾ ਜਾਂ ਆਪਣੀ ਅਫਸਰੀ ਦਿਖਾਉਂਦਾ ਜਾਂ ਆਪਣੇ ਆਪ ਦਿਖਾਉਂਦਾ ਕਿ ਮੇਰਾ ਬਹੁਤ ਐਟੀਟਿਊਡ ਹੈ, ਫਿਰ ਸਰ ਉਹਨਾਂ ਦਾ Challan ਕੱਟੀਦਾ।
ਕਿੰਨਾ ਕਿੰਨਾ ਸਰ Challan ਕੀਤਾ ਜਾ ਰਿਹਾ? ਕਿਹਨਾਂ ਲੋਕਾਂ ਦੇ ਕੱਲ੍ਹ ਤੁਸੀਂ Challan ਕੀਤੇ ਹੈ?
ਸਰ, ਕੱਲ੍ਹ ਅਸੀਂ ਰੇਹੜੀ ਵਾਲਿਆਂ ਦੇ ਕੀਤੇ ਸੀ ਪਲਾਸਟਿਕ ਦੇ। ਅਸੀਂ ਇੱਕ ਦਿਨ ਪਹਿਲਾਂ ਅਵੇਅਰ ਕੀਤਾ ਉਹਨਾਂ ਨੂੰ। ਸਾਡੇ ਜੋਤੀ ਮੈਡਮ ਨੇ, ਉਹਨਾਂ ਨੇ ਪਹਿਲਾਂ ਅਵੇਅਰ ਕਰਕੇ ਕਿ ਪਲਾਸਟਿਕ ਯੂਜ਼ ਨਾ ਕਰੋ, ਬਟ ਉਹ ਰੱਖ ਦੇ ਕੋਲ ਕੁਝ ਬੰਦੇ ਇਸ ਤਰ੍ਹਾਂ ਦੇ ਸੀਗੇ ਜਿਨ੍ਹਾਂ ਨੂੰ ਅਵੇਅਰ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਸਮਝ ਨਹੀਂ ਆਈ।
ਹੂੰ ਹੂੰ
ਉਹਨਾਂ ਨੇ ਭਾਰੀ ਮਾਤਰਾ ਦੇ ਵਿੱਚ ਪਲਾਸਟਿਕ, ਫਿਰ ਕੂੜਾ ਖਿਲਾਰਿਆ ਹੋਇਆ ਸੀਗਾ, ਪਲਾਸਟਿਕ ਲਿਫਾਫੇ ਯੂਜ਼ ਕਰ ਰਹੇ ਸੀ।
ਜੀ ਜੀ
ਫਿਰ ਸਰ ਉਹਨਾਂ ਨੂੰ ਪਨਿਸ਼ ਕੀਤਾ।
ਸਰ, ਹੁਣ ਫੈਸਟੀਵਲ ਸੀਜ਼ਨ ਹੈ, ਬਹੁਤ ਸਾਰੇ ਲੋਕ ਆਪਣਾ ਘਰ ਬਣਾਉਣਗੇ। ਜਿਵੇਂ ਤੁਸੀਂ ਮਲਬੇ ਦੀ ਗੱਲ ਕਰ ਰਹੇ ਹੋ, ਮਲਬਾ ਹੈ, ਜਿਹੜਾ ਜ਼ਰੂਰਤ ਦਾ ਸਮਾਨ ਹੈ ਉਹ ਘਰ ਦੇ ਬਾਹਰ ਰੱਖਿਆ ਜਾਏਗਾ, ਪੇਂਟ ਹੋਣੇ ਸ਼ੁਰੂ ਹੋ ਜਾਣਗੇ, ਫਿਰ ਉਹਨਾਂ ਨੂੰ ਤੁਸੀਂ ਕਿੱਦਾਂ ਉਹਨਾਂ ਤੇ ਕਾਰਵਾਈ ਹੁਣ ਕਰੋਗੇ?
ਸਰ, ਉਹਨਾਂ ਤੇ ਕਾਰਵਾਈ ਨਹੀਂ ਹੈ। ਪਹਿਲਾਂ ਤਾਂ ਉਹਨਾਂ ਨੂੰ ਸਮਝਾ ਰਹੇ ਹਾਂ, ਸਾਡਾ ਕੋਈ ਮੋਟਿਵ ਨਹੀਂ ਹੈ ਵੀ ਅਸੀਂ Challan ਕੱਟੀਏ। Challan ਕੱਟਣਾ ਕੋਈ ਮੋਟਿਵ ਨਹੀਂ ਹੈ। ਅਸੀਂ ਉਹਨਾਂ ਨੂੰ ਪਹਿਲਾਂ ਅਵੇਅਰ ਕਰਦੇ ਹਾਂ ਕਿ ਤੁਸੀਂ ਨਾਲ ਦੀ ਨਾਲ ਇਹਨੂੰ ਚੁਕਵਾ ਦਿਓ। ਜਿਹੜਾ ਨਹੀਂ ਚੁਕਵਾਏਗਾ ਸਰ, ਫਿਰ ਉਹ ਤਾਂ ਐਂਡ
ਕਿੰਨਾ ਕਿੰਨਾ Challan ਕੀਤਾ ਜਾ ਰਿਹਾ ਮਲਬੇ ਦਾ, ਇਹਨਾਂ ਚੀਜ਼ਾਂ ਦਾ?
ਸਰ, ਉਹਦੇ ਅਲੱਗ-ਅਲੱਗ ਰੇਟ ਨੇ।
ਅੱਛਾ,
ਜਿਹੜਾ ਪਲਾਸਟਿਕ ਦਾ, ਪਲਾਸਟਿਕ ਸਰ 1 ਕਿਲੋ ਤੋਂ ਜਿਹੜਾ ਉੱਪਰ ਦਾ ਹੈ, ਉਹ ਸਰ 20,000 ਦਾ Challan ਹੈ।
20,000 ਦਾ ਮਲਬੇ ਦਾ।
ਉਹ ਅੱਗੇ ਅਮਾਉਂਟ ਵਧਦੀ ਜਾਏਗੀ ਜਿੱਦਾਂ ਜਿੱਦਾਂ ਵਧੇਗਾ। ਮਲਬੇ ਸਰ ਕੋਈ ਫਿਕਸ ਅਪ ਨਹੀਂ ਹੈ।
ਠੀਕ ਹੈ।
ਉਹਦਾ 2000 ਤੋਂ ਅਸੀਂ ਸਟਾਰਟਿੰਗ ਕਰੀਦਾ ਵਾਰਨਿੰਗ, ਬਾਕੀ ਜੇ ਕੋਈ ਨਹੀਂ ਮੰਨਦਾ ਤਾਂ ਫਿਰ ਸਰ ਉਹ ਇਨਕਰੀਜ਼ ਹੁੰਦਾ ਜਾਂਦਾ ਹੈ।
ਕਿ ਪਾਣੀ ਪੂਣੀ ਦਾ ਦੇਖਿਆ ਲੈਵਲ ਘਟਦਾ ਜਾ ਰਿਹਾ, ਲੋਕੀ ਜਿਹੜੀ ਗੱਡੀਆਂ ਗੁੱਡੀਆਂ ਧੋ ਰਹੇ ਉਹਨਾਂ ਦਾ ਵੀ Challan ਚੱਲ ਰਿਹਾ।
ਸਰ, ਉਹ ਸਾਡੀ ਕੱਲ੍ਹ ਅਸਿਸਟੈਂਟ ਕਮਿਸ਼ਨਰ ਜੀ ਨਾਲ ਗੱਲ ਹੋਈ ਸੀਗੀ, ਜੋ ਉਹਨਾਂ ਨੇ ਦਿਸ਼ਾ ਨਿਰਦੇਸ਼ ਦਿੱਤੇ ਨੇ, ਸਾਡੇ ਨਾਲ B&R ਦੀ ਟੀਮ ਲਗਾ ਰਹੇ ਨੇ ਉਹ, ਤੇ ਸਰ ਉਹਨਾਂ ਦੇ ਵੀ Challan ਕੱਟੇ ਜਾਣਗੇ।
ਬਿਲਕੁਲ। ਮਨਦੀਪ ਜੀ, ਕੀ ਕਹਿਣਾ ਚਾਹੋਗੇ? ਬਹੁਤ ਬਹੁਤ ਸਵਾਗਤ ਤੁਹਾਡਾ Ludhiana Live ਵਿੱਚ। ਕਿੱਦਾਂ ਤੁਹਾਡੀ ਮੁਹਿੰਮ ਚੱਲ ਰਹੀ? ਕਾਫੀ ਲੰਬੇ ਸਮੇਂ ਤੋਂ ਤੁਸੀਂ ਸਿੱਧਵਾਂ ਕੈਨਲ ਜਿਹੜੀ ਨਹਿਰ ਹੈ ਉਹਦੇ ਤੇ ਵੀ ਕੰਮ ਕਰ ਰਹੇ ਹੋ, ਲੋਕੀ ਕੂੜਾ ਸੁੱਟਦੇ, ਤੁਸੀਂ ਉਹਨਾਂ ਦਾ ਵੀ ਜੁਰਮਾਨਾ ਕਰ ਰਹੇ ਹੋ। ਇਹਦੇ 'ਚ ਅਪਡੇਟ ਹੁਣ ਤੁਸੀਂ ਕੀ ਕਰ ਰਹੇ ਹੋ ਹੁਣ, ਕਿਉਂਕਿ ਤਿਉਹਾਰਾਂ ਦਾ ਫੈਸਟੀਵਲ ਸੀਜ਼ਨ ਆ ਗਏ ਨੇ, ਜਿਸ ਤਰ੍ਹਾਂ ਸਰ ਨੇ ਦੱਸਿਆ ਕਿ ਹੁਣ Challan ਹੋਣਗੇ, ਮਲਬਾ ਬਾਹਰ ਪਿਆ ਹੁੰਦਾ ਵਾ, ਕੂੜਾ ਪਿਆ ਹੁੰਦਾ ਜਾਂ ਥੜੇ ਵੱਡੇ ਕਰ ਰਹੇ ਲੋਕੀ ਵੱਧ ਦਿੰਦੇ ਨੇ, ਉਹਦੇ 'ਚ ਕਾਰਵਾਈ ਕੀਤੀ ਜਾਂਦੀ। ਕਿੱਦਾਂ ਦੀ ਕਾਰਵਾਈਆਂ ਜਿਹੜੀ ਆਉਣ ਵਾਲੇ ਦਿਨਾਂ 'ਚ ਦੇਖਣ ਨੂੰ ਮਿਲੇਗੀ ਹੁਣ Corporation ਵੱਲੋਂ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ ਸਾਰੇ ਸ਼ਹਿਰ ਵਾਸੀਆਂ ਨੂੰ ਤੁਹਾਡੇ ਚੈਨਲ ਦੇ ਰਾਹੀਂ। ਪਹਿਲਾਂ ਤਾਂ ਮੇਰਾ ਨਾਮ ਮਨਦੀਪ ਕੇਸ਼ਵ ਗੁੱਡੂ ਹੈ ਤੇ ਮੈਂ ਨਗਰ ਨਿਗਮ Ludhiana ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ Ludhiana ਜ਼ੋਨ ਡੀ ਦੇ ਵਿੱਚ। ਤੇ ਜਿਵੇਂ ਕਿ ਤੁਸੀਂ ਸਰ ਸਿੱਧਵਾਂ ਕਨਾਲ ਦੀ ਗੱਲ ਕਰ ਰਹੇ ਹੋ, ਤੇ ਪਿਛਲੇ 1.75 ਸਾਲ ਤੋਂ ਲਗਾਤਾਰ ਸਾਡੀ ਡਿਊਟੀ ਸਵੇਰੇ 6 ਵਜੇ ਤੋਂ ਲੈ ਕੇ ਦੁਪਹਿਰੇ 2 ਵਜੇ ਤੱਕ ਉੱਥੇ ਰਹਿੰਦੀ ਹੈ, ਜਿਸ ਦੇ ਵਿੱਚ ਤਕਰੀਬਨ 6-7 ਗੱਡੀਆਂ ਰੋਜ਼ ਮਲਬੇ ਦੀਆਂ, ਲੋਕੀ ਕੂੜਾ ਜਾਂ ਧਾਰਮਿਕ ਸਮਾਨ, ਫੋਟੋਆਂ, ਜਿੱਦਾਂ ਬਹੁਤ ਤਰੀਕੇ ਦਾ ਮਲਬਾ 'ਚ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ, ਕੋਈ ਗੱਦੇ, ਕੋਈ ਚੇਅਰ, ਕੋਈ ਵੀਲ ਚੇਅਰ, ਕੋਈ ਡਸਟਬਿਨ ਉਹ 'ਚ ਸੁੱਟਿਆ ਕਰਦੇ ਸੀ।
ਹੂੰ ਹੂੰ
ਲੇਕਿਨ ਉਸ ਚੀਜ਼ਾਂ ਤੋਂ ਸਾਨੂੰ ਕਾਫੀ ਹੱਦ ਤੱਕ ਸਖਤਾਈ ਕਰਨ ਦੇ ਨਾਲ ਰਿਜ਼ਲਟ ਨਿਕਲਿਆ ਕਿ 99% ਅਸੀਂ ਸਮਝ ਸਕਦੇ ਹਾਂ ਕਿ ਲੋਕ ਕਿ ਹੁਣ ਉੱਥੇ ਨਹੀਂ ਸੁੱਟਦੇ। ਸਭ ਤੋਂ ਵੱਡੀ ਗੱਲ ਸਾਡੇ ਲਈ ਕਾਮਯਾਬੀ ਤੇ ਖੁਸ਼ੀ ਦੀ ਹੈ ਕਿ ਜਿਹੜੀ ਸਾਡੇ ਕਮਿਸ਼ਨਰ ਸਾਹਿਬ, ਅਸਿਸਟੈਂਟ ਕਮਿਸ਼ਨਰ ਸਾਹਿਬ ਸੇਖੋਂ ਸਾਹਿਬ ਜੀ ਦੀ ਸਪੈਸ਼ਲ ਟੀਮ ਜਿਹੜੀ ਨਾਲ ਚੱਲਦੀ ਹੈ, ਉਹਨਾਂ ਦੇ ਮਿਹਨਤ ਨੂੰ ਸਦਕੇ ਅੱਜ ਸ਼ਹਿਰ ਵਾਸੀ ਜਦੋਂ ਕੋਈ ਵੀ ਕਿਤੇ ਵੀ ਕੋਈ ਕੂੜਾ ਸੁੱਟਦਾ ਨਹਿਰ ਦੇ ਵਿੱਚ ਜਾਂ ਕੋਈ ਇੱਦਾਂ ਦੀ ਚੀਜ਼ ਸੁੱਟਦਾ ਜਿਹੜੀ ਨਹੀਂ ਗਲ ਸਕਦੀ, ਤੇ ਸ਼ਹਿਰ ਵਾਸੀ ਆਪ ਆਪਣੀਆਂ ਗੱਡੀਆਂ 'ਚ ਉਤਰਦੇ ਨੇ, ਥੱਲੇ ਆਉਂਦੇ ਤੇ ਲੋਕਾਂ ਨੂੰ ਸਮਝਾਉਂਦੇ ਨੇ ਕਿ ਨਗਰ ਨਿਗਮ Ludhiana ਦੀ ਟੀਮ ਨੇ ਇੰਨਾ ਵਧੀਆ ਕੰਮ ਕੀਤਾ, ਨਹਿਰ ਨੂੰ ਸੋਹਣਾ ਤੇ ਸਾਫ਼ ਸੁਥਰਾ ਬਣਾਇਆ ਤੇ ਯਾਰ ਤੁਸੀਂ ਨਾ ਖਰਾਬ ਕਰੋ।
ਜੀ।
ਜਦੋਂ ਸਾਡੇ ਕੋਲ ਇੱਦਾਂ ਦੀ ਵੀਡੀਓ ਪਹੁੰਚਦੀਆਂ ਨੇ, ਸ਼ਹਿਰ ਵਾਸੀਆਂ ਦਾ ਸਹਿਯੋਗ ਦੇਖਣ ਨੂੰ ਮਿਲਦਾ ਤੇ ਸਾਨੂੰ ਆਪਣੇ ਕੀਤੇ ਕੰਮਾਂ ਤੇ, ਆਪਣੇ ਸੀਨੀਅਰ ਦੀ ਗਾਈਡਲਾਈਨ ਤੇ ਤੇ ਨਗਰ ਨਿਗਮ Ludhiana ਦੇ ਮੁਲਾਜ਼ਮ ਹੋਣ ਤੇ ਮਾਣ ਵੀ ਹੁੰਦਾ ਜੀ।
ਅੱਛਾ, ਇੱਕ ਪਿਛਲੇ ਪਿਛਲੇ ਦਿਨ ਮੈਨੂੰ ਇਹਨਾਂ ਜਿਸ ਤੋਂ ਯਾਦ ਆਇਆ, ਪਿਛਲੇ ਦਿਨ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ ਕਿ ਇੱਕ ਅਫਸਰ ਨੂੰ ਤੁਸੀਂ ਫੜ ਲਿਆ ਥੈਲਾ ਸੁੱਟਦੇ ਹੋਏ, ਤਾਂ ਕਹਿੰਦਾ ਮੈਂ ਸੁੱਟਿਆ ਨਹੀਂ, ਫਿਰ ਤੁਸੀਂ ਚੱਕ ਕੇ ਦਿਖਾਇਆ ਕਿ ਮੈਂ ਸੁੱਟਿਆ ਹੋਇਆ, ਤੇ ਉਹ ਵੀ ਕਹਿ ਰਿਹਾ ਸੀ ਕਿ ਮੈਂ ਵੀ ਅਫਸਰ ਹਾਂ, ਤੁਸੀਂ ਅਫਸਰ ਹੈਗੇ ਹੋ ਤਾਂ।
ਸਰ ਐਕਚੁਅਲੀ ਉਹ CSF ਦੇ ਕੋਈ ਸੀਨੀਅਰ ਅਧਿਕਾਰੀ ਸੀਗੇ। ਜਿੱਦਾਂ ਹੀ ਸਾਡੀ ਟੀਮ ਦੇ ਜਿਹੜੇ 20 ਤੋਂ 25 ਜਿਹੜੇ ਮੁਲਾਜ਼ਮ ਨੇ ਰੋਜ਼ ਡੇਲੀ ਬਾੜੇਵਾਲ ਤੋਂ ਲੈ ਕੇ ਲੋਹਾਰੇ ਤੱਕ, ਜਿੱਥੇ ਨਗਰ ਨਿਗਮ ਦੀ ਹੱਦ ਇੱਥੇ ਲੱਗਦੀ ਹੈ ਟੀਮ ਅਲੱਗ-ਅਲੱਗ ਪੁਆਇੰਟਾਂ ਦੇ ਉੱਤੇ, ਉਹਦੇ ਵਿੱਚ ਜ਼ਿਆਦਾਤਰ ਸਾਨੂੰ ਪਿਛਲੇ ਦਿਨਾਂ 'ਚ ਦੇਖਣ 'ਚ ਆਇਆ ਸੀ ਕਿ ਲੋਕ ਜਦੋਂ ਸਮੱਗਰੀ ਜਾਂ ਕੋਈ ਹੋਰ ਵੀ ਚੀਜ਼ ਨਹਿਰ ਦੇ ਵਿੱਚ ਕੋਈ ਵਸਤੂ ਪਾ ਦਿੰਦੇ ਨੇ ਤੇ ਉਹ ਬਾਅਦ 'ਚੋਂ ਕਹਿ ਦਿੰਦੇ ਅਸੀਂ ਤਾਂ ਪਾਈ ਨਹੀਂ, ਦਿਖਾਓ ਤੁਹਾਡੇ ਕੋਲ ਕੀ ਪ੍ਰੂਫ ਹੈ। ਜਿਹੜੇ ਸਾਡੇ ਸਮਾਰਟ ਸਿਟੀ ਦੇ ਕੈਮਰੇ ਲੱਗੇ ਹੋਏ ਨੇ, ਉਹ ਕਿਸੇ ਲਿਮਟ ਤੱਕ ਸੀਮਤ ਨੇ ਕਿ ਪੂਰੇ ਵਿੱਚ ਕਵਰਿੰਗ ਨਹੀਂ ਹੁੰਦੀ। ਇਸ ਲਈ ਅਸੀਂ ਇੱਕ ਮੌਕੇ ਦੇ ਉੱਤੇ ਕਮਿਸ਼ਨਰ ਸਾਹਿਬ ਦੇ ਹੁਕਮਾਂ ਦੇ ਮੁਤਾਬਿਕ ਮੌਕੇ ਦੇ ਉੱਤੇ ਅਸੀਂ ਵੀਡੀਓ ਬਣਾਉਂਦੇ ਹਾਂ। ਉੱਦਾਂ ਜਿੱਦਾਂ ਲੜਕੇ ਨੇ ਸੁੱਟਿਆ, ਉਹ ਦੂਰ ਸੀਗਾ, ਪਰਲੇ ਪਾਸੇ ਸੁੱਟਿਆ, ਸਾਡੀ ਟੀਮਾਂ ਕੋਲ ਪਹੁੰਚੀਆਂ ਤੇ ਉਹਨੇ ਜਾ ਕੇ ਕੈਮਰਾ ਖੋਹਣਾ ਸ਼ੁਰੂ ਕਰ ਦਿੱਤਾ ਤੇ ਕਹਿਣ ਲੱਗਿਆ, ਬਹੁਤ ਜ਼ਿਆਦਾ ਹੰਗਾਮਾ ਕੀਤਾ ਸਰ ਨੇ ਕਿ ਮੈਂ ਵੱਡਾ ਅਧਿਕਾਰੀ ਹਾਂ, ਉਹ CSF ਦਾ ਮੁਲਾਜ਼ਮ ਹਾਂ। ਲੇਕਿਨ ਸਰ ਅਸੀਂ ਮੌਕੇ 'ਤੇ ਮੌਜੂਦ ਜਿਹੜੇ ਡਿਊਟੀ ਅਫਸਰ ਸੀਗੇ, ਸਾਰਿਆਂ ਨੇ ਉਹਨਾਂ ਨੂੰ ਸਮਝਾਇਆ ਕਿ ਸਰ ਇਹ ਕਾਨੂੰਨ ਸਭ ਲਈ ਬਰਾਬਰ ਹੈ, ਸਾਨੂੰ ਪਾਣੀ ਦੀ ਲੋੜ ਸਾਰਿਆਂ ਨੂੰ ਹੈ, ਅਸੀਂ ਸਾਰੇ ਰਲ ਮਿਲ ਕੇ ਇਸ ਨੂੰ ਸਾਫ਼ ਸੁਥਰਾ ਕਰਨਾ। ਤੇ ਉਹਨਾਂ ਨੂੰ ਉਹਨਾਂ ਦੀ ਗਲਤੀ ਦੇ ਬਾਰੇ ਵੀਡੀਓ ਦਿਖਾਈਆਂ ਗਈਆਂ ਤੇ ਉਹਨਾਂ ਨੇ ਆਪਣੀ ਗਲਤੀ ਮੰਨੀ ਤੇ ਉਹਨਾਂ ਦਾ 5000 ਰੁਪਏ ਦਾ Challan ਕੱਟਿਆ ਗਿਆ ਸਰ।
ਅੱਛਾ, ਹੁਣ ਆਉਣ ਵਾਲੇ ਦਿਨਾਂ 'ਚ ਫੈਸਟੀਵਲ ਸੀਜ਼ਨ ਹੈ, ਕਿੱਦਾਂ ਇਹ Challan ਨੂੰ ਲੈ ਕੇ ਕਿੱਦਾਂ ਦੀ ਚੀਜ਼ਾਂ ਦੇ ਉੱਤੇ ਜਿਹੜਾ Challan ਨੂੰ Ludhiana ਵਾਸੀ ਨੂੰ ਭਰ ਸਕਦਾ ਅਗਰ ਉਹ ਤੁਹਾਡੀਆਂ ਨਿਰਦੇਸ਼ ਜਿਹੜੇ ਦਿੱਤੇ ਜਾ ਰਹੇ ਨੇ ਉਹ ਨਹੀਂ ਫੋਲੋ ਕਰਦੇ ਤਾਂ?
ਦੇਖੋ, ਮਾਨਯੋਗ ਕਮਿਸ਼ਨਰ ਅਦਿੱਤਿਆ ਡੇਚਵਾਲ ਜੀ ਵੱਲੋਂ ਅਤੇ ਸਾਡੇ ਬਾਕੀ ਸਾਰੇ ਸੀਨੀਅਰ ਅਧਿਕਾਰੀਆਂ ਵੱਲੋਂ ਦੀ ਜਿਹੜੀ ਪਹਿਲ ਦੀ ਮੁਹਿੰਮ ਹੈ, ਦੇਖੋ ਤਿਉਹਾਰ ਮਨਾਉਣਾ ਸਾਡਾ ਇੱਕ ਰੀਤੀ ਰਿਵਾਜ ਹੈ, ਸਦੀਆਂ ਤੋਂ ਚੱਲਦਾ ਆ ਰਿਹਾ, ਇਹਨੂੰ ਕਿਤੇ ਵੀ ਅਸੀਂ ਰੋਕ ਨਹੀਂ ਸਕਦੇ। ਲੇਕਿਨ ਅਸੀਂ ਇੰਨਾ ਜ਼ਰੂਰ ਸਾਡੇ ਕਮਿਸ਼ਨਰ ਸਾਹਿਬ ਵੱਲੋਂ ਕਿਹਾ ਗਿਆ ਕਿ ਆਪਣੇ ਸ਼ਹਿਰ ਨੂੰ ਤਿਉਹਾਰਾਂ ਦੇ ਨਾਲ ਨਾਲ ਸਾਫ਼ ਸੁਥਰਾ ਰੱਖੋ, ਪਟਾਕਿਆਂ ਤੋਂ ਮੁਕਤ ਰੱਖੋ, ਗੰਦਗੀ ਘੱਟ ਤੋਂ ਘੱਟ ਫੈਲਾਓ। ਅਗਰ ਕੋਈ ਤੁਸੀਂ ਕਰਦੇ ਹੋ ਗਰੀਨ ਦੀਵਾਲੀ ਮਨਾਓ, ਇੱਦਾਂ ਦੀ ਜਿਹੜੀ ਪਲਾਸਟਿਕ ਦੀ ਯੂਜ਼ ਘੱਟ ਕਰੋ। ਇੱਦਾਂ ਦੇ ਬਹੁਤ ਸਾਰੇ ਸੰਦੇਸ਼ ਦਿੱਤੇ ਨੇ। ਅਗਰ ਉਸਦੀ ਫਿਰ ਵੀ ਕੋਈ ਅਣਗਹਿਲੀ ਕਰੂਗਾ, ਜੋ ਬਣਦੀ ਕਾਰਵਾਈ ਹੋਊਗੀ।
ਤੇ ਕਿਹੜੀ ਚੀਜ਼ਾਂ ਦੇ ਹੁਣ Challan ਕੱਟੇ ਜਾ ਰਹੇ ਨੇ ਜਿਹੜੇ ਰੈਗੂਲਰ ਤੁਸੀਂ ਕੱਟ ਰਹੇ ਹੋ?
ਸਰ ਰੈਗੂਲਰ ਤਾਂ ਜਿਹੜੇ ਪਲਾਸਟਿਕ ਦੇ ਜਾਂ ਫਿਰ ਸਿੱਧਵਾਂ ਕਿਨਾਰ ਦੇ ਜਾਂ ਫਿਰ ਜਿਹੜੇ ਲੋਕ ਅਣਗਹਿਲੀ ਕਰਦੇ ਘਰਾਂ ਦੇ ਬਾਹਰ ਰੱਖ ਦਿੰਦੇ ਨੇ ਸਮਾਨ, ਉਹਨਾਂ ਦੇ ਬਾਰੇ ਦੀ ਬਾਕੀ ਜਿਹੜੀ ਜਾਣਕਾਰੀ ਹੈ ਸਾਨੂੰ ਤੁਹਾਨੂੰ ਅਸਿਸਟੈਂਟ, ਹਾਂਜੀ, ਅਸਿਸਟੈਂਟ ਕਮਿਸ਼ਨਰ ਸਾਹਿਬ ਜਸਦੇਵ ਸਿੰਘ ਸੇਖੋਂ ਜੀ, ਉਹਨਾਂ ਵੱਲੋਂ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਊਗੀ।
ਡੋਡੀ ਵਗੈਰਾ ਜਿਹੜੇ ਵਧਾ ਲੈਂਦੇ ਹੋ।
ਉਹ ਸੀਨੀਅਰ ਲੈਵਲ ਦੀ ਪੁਆਇੰਟ ਨੇ ਸਰ, ਸਾਡੇ ਕੋਲ ਸਿਰਫ ਫੀਲਡ ਦਾ ਕੰਮ ਹੈ ਜੀ।
ਤੇ ਫੀਲਡ ਦਾ ਤੁਸੀਂ ਸਰ ਜਾਂਦੇ ਤਾਂ ਕੀ ਕਹਿਣਾ ਚਾਹੋਗੇ ਫੀਲਡ ਵੱਲ ਅਕੋਰਡਿੰਗ ਇੰਸਪੈਕਟਰ ਦੇ ਤੌਰ ਤੇ?
ਸਰ, ਲੋਕਾਂ ਨੂੰ ਇਹ ਅਪੀਲ ਕਰਾਂਗੇ ਕਿ ਸ਼ਹਿਰ ਦੇ ਵਿੱਚ ਗੰਦਗੀ ਨਾ ਫੈਲਾਓ।
ਤੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੋ।
ਜਿਹੜਾ ਤੁਸੀਂ ਕਹਿ ਰਹੇ ਹੋ 20,000 ਦਾ Challan, ਉਹ ਕਿਸ ਚੀਜ਼ ਦਾ ਕੱਟਣਾ ਹੈ?
ਸਰ, ਉਹ ਪਲਾਸਟਿਕ ਦਾ।
ਪਲਾਸਟਿਕ ਕਿਸ ਟਾਈਪ ਦਾ ਪਲਾਸਟਿਕ ਹੁੰਦਾ?
ਸਰ, ਪਲਾਸਟਿਕ ਇਸ ਤਰ੍ਹਾਂ ਲਿਫਾਫੇ ਹੁੰਦੇ ਆ ਜਿਹੜੇ ਆਪਾਂ ਰੀਯੂਜ਼ ਨਹੀਂ ਕਰ ਸਕਦੇ, ਜਿਹੜੇ ਮਤਲਬ ਕਹਿ ਲਓ ਕਿ ਆਪਾਂ ਨੂੰ ਨੁਕਸਾਨ ਬਣ ਜਾਂਦੇ ਆ।
ਇਹ ਦੁਕਾਨਦਾਰਾਂ ਕੋਲ ਹਰ ਇੱਕ ਪਾਸੋਂ ਮਿਲ ਜਾਂਦੇ ਆ?
ਹਾਂਜੀ ਸਰ, ਮਿਲਦੇ ਨੇ ਜੀ। ਅਸੀਂ ਵੀ ਉਹਨਾਂ ਨੂੰ ਵੀ ਸਮਝਾਉਂਦੇ ਹਾਂ ਦੁਕਾਨਦਾਰਾਂ ਨੂੰ ਕਿ ਤੁਸੀਂ ਜਿਹੜਾ ਨਾਰਮਲ ਕਾਗਜ਼ ਦਾ ਲਿਫਾਫਾ ਯੂਜ਼ ਕਰੋ, ਉਹ ਸਭ ਤੋਂ ਵਧੀਆ ਸਰ।
ਤੇ ਬਾਕੀਆਂ ਜਿਹੜੀ ਚੀਜ਼ਾਂ, ਕਿਹੜੀ ਕਿਹੜੀ ਚੀਜ਼ਾਂ ਦੇ Challan ਹੁਣ ਇਸ ਟਾਈਮ ਹੋ ਰਹੇ ਨੇ?
ਸਰ, Challan ਅਸੀਂ ਹੁਣ ਪਲਾਸਟਿਕ ਦਾ, ਕਚਰੇ ਦਾ, ਜਿਹੜੇ ਲੋਕ ਸ਼ਹਿਰ 'ਚ ਗੰਦਗੀ ਫੈਲਾਉਂਦੇ ਆ, ਜਿਸ ਤਰ੍ਹਾਂ ਕਿ ਕੋਈ ਰੇਹੜੀ ਵਾਲੇ ਆ, ਤੁਸੀਂ ਨਾਰਮਲੀ ਦੇਖਿਆ ਹੋਣਾ ਰੇਹੜੀ ਵਾਲੇ ਕੀ ਕਰਦੇ ਨੇ ਕਿ ਕਸਟਮਰ ਨੂੰ ਖਾਣ ਨੂੰ ਦੇ ਦਿੰਦੇ ਆ, ਉਹਨਾਂ ਕੋਲ ਡਸਟਬਿਨ ਨਹੀਂ ਹੁੰਦਾ, ਉਹ ਜਾਂਦੇ ਜਾਂਦੇ ਰੋਡ 'ਤੇ ਸੁੱਟ ਜਾਂਦਾ। ਸਰ, ਉਹਨਾਂ ਲੋਕਾਂ ਦਾ ਅਸੀਂ Challan ਜ਼ਰੂਰ ਕੱਟਾਂਗੇ।
ਠੀਕ ਹੈ, ਤੇ ਜਿਨ੍ਹਾਂ ਨੇ ਜਿਹੜੇ ਮਲਬੇ ਦੀ ਤੁਸੀਂ ਗੱਲ ਕਰ ਰਹੇ ਹੈਗੇ ਹੋ?
ਸਰ, ਮਲਬੇ ਇਸ ਤਰ੍ਹਾਂ ਹੈ, ਜੇ ਤਾਂ ਤੁਹਾਡੇ ਘਰ ਦੀ ਕੰਸਟਰਕਸ਼ਨ ਹੋ ਰਹੀ ਹੈ, ਸਾਡੀ ਇੱਕ ਫੀਸ ਹੁੰਦੀ ਉਹ ਜਮ੍ਹਾਂ ਕਰਾਈ ਜਾਂਦੀ ਹੈ, ਬਟ ਉਹ ਵੀ ਇੱਕ ਕੁਛ ਟਾਈਮ ਵਾਸਤੇ ਹੁੰਦੀ ਹੈ ਕਿ ਤੁਸੀਂ ਇਸ ਤਰ੍ਹਾਂ ਇੱਟਾਂ ਰੇਤਾ ਜਾਂ ਬਜਰੀ ਸੀਮੈਂਟ ਆਉਂਦਾ, ਉਹ ਯੂਜ਼ ਕਰ ਰਿਹਾ, that's okay. But ਕਈ ਲੋਕ ਕੀ ਕਰਦੇ ਨੇ, ਜਿਸ ਤਰ੍ਹਾਂ ਘਰ ਦੀ ਕੰਸਟਰਕਸ਼ਨ ਤੋੜਦੇ ਆ, ਤੋੜ ਕੇ ਉਹ ਬਾਹਰ ਸੁੱਟ ਦਿੰਦੇ ਆ, ਉਹਨੂੰ ਚੁਕਵਾਉਂਦੇ ਨਹੀਂ ਹੈ। ਸਰ, ਉਹਦਾ ਫਿਰ Challan ਹੋਏਗਾ ਜੀ।
ਉਹਨਾਂ ਦਾ ਵੀ Challan ਹੋਏਗਾ। ਸੋ ਜਾਂਦੇ ਤਾਂ ਕੀ ਕਹਿਣਾ ਚਾਹੋਗੇ Ludhiana ਵਾਸੀਆਂ ਨੂੰ?
ਹਾਂਜੀ ਸਰ। ਸਰ, ਇਹੀ ਸੰਦੇਸ਼ ਹੈ ਜੀ, ਸ਼ਹਿਰ ਨੂੰ ਸਾਫ਼ ਸੁਥਰਾ ਰੱਖੋ, ਸ਼ਹਿਰ ਨੂੰ ਸਾਫ਼ ਸੁਥਰਾ ਰੱਖੋ, ਪਲਾਸਟਿਕ ਦੀ ਵਰਤੋਂ ਨਾ ਕਰੋ, ਜ਼ਿਆਦਾ ਤੋਂ ਜ਼ਿਆਦਾ ਗ੍ਰੀਨਰੀ ਲਗਾਓ।
ਠੀਕ ਹੈ ਮੈਮ, ਤੁਹਾਡਾ ਕੀ ਨਾਮ ਹੈ?
ਮੈਂ ਚੰਦਰ ਜੋਤੀ ਜੀ, ਜ਼ੋਨ ਡੀ ਤੋਂ CF।
ਹਾਂ ਮੈਮ, ਕਿੱਦਾਂ ਅਵੇਅਰ ਕਰ ਰਹੇ ਹੋ ਤੁਸੀਂ ਇਸ ਟਾਈਮ Ludhiana ਵਾਸੀਆਂ ਨੂੰ?
ਦੇਖੋ ਜੀ, ਅੱਜ ਦੀ ਡੇਟ 'ਚ ਕਚਰਾ ਇੱਕ ਬਹੁਤ ਮੇਨ ਪ੍ਰੋਬਲਮ ਹੈ, ਕਿਉਂਕਿ ਸਾਨੂੰ ਸਰਵਾਈਵਿੰਗ 'ਚ ਹਾਲੇ ਨਹੀਂ ਪਤਾ ਲੱਗਦਾ, ਅੱਗੇ ਜਾ ਕੇ ਬਹੁਤ ਦਿੱਕਤਾਂ ਆਉਣਗੀਆਂ। ਸੋ ਅਸੀਂ ਡੋਰ ਟੂ ਡੋਰ ਵੀ ਜਾਂਦੇ ਹਾਂ, ਡੋਰ ਟੂ ਡੋਰ ਵੀ ਜਾਂਦੇ ਹਾਂ, ਸਕੂਲਾਂ 'ਚ ਜਾ ਕੇ ਬੱਚਿਆਂ ਦੀਆਂ ਰੈਲੀਜ਼ ਵੀ ਕਰਦੇ ਹਾਂ, ਸ਼ਾਪ ਟੂ ਸ਼ਾਪ ਵੀ ਆਪਾਂ ਅਵੇਅਰ ਕਰਦੇ ਆ। ਪਰ ਸਾਡਾ ਮੇਨ ਮੋਟਿਵ ਇਹੀ ਹੈ ਕਿ ਸਾਰੇ ਲੋਕ ਅਵੇਅਰ ਹੋਣ ਔਰ ਐਟਲੀਸਟ ਆਪਣੇ ਘਰ ਦਾ ਜਿਹੜਾ ਕਚਰਾ ਹੈ ਉਹਨੂੰ ਗਿੱਲਾ ਸੁੱਕਾ ਅਲੱਗ ਕਰਨ। ਸਿਰਫ ਇੰਨੇ ਕੀ ਉਹਨਾਂ ਦੇ ਹੱਲੇ ਦੇ ਨਾਲ ਆਪਾਂ ਕਾਫੀ ਜ਼ਿਆਦਾ ਆਪਣੇ ਸਿਟੀ ਦਾ ਕਚਰਾ ਮੈਨੇਜ ਕਰ ਸਕਦੇ।
ਅੱਛਾ, ਪ੍ਰਸ਼ਾਸਨ ਵੱਲੋਂ Challan ਕੱਟਣੇ ਸ਼ੁਰੂ ਕਰਤੇ, ਕਿਹੜੀ ਕਿਹੜੀ ਚੀਜ਼ਾਂ ਦਾ ਤੁਸੀਂ Challan ਕੱਟ ਰਹੇ ਹੋ?
ਦੇਖੋ ਜੀ, Challan ਅਲੱਗ-ਅਲੱਗ ਚੀਜ਼ਾਂ ਦੇ ਆ, ਜਿਵੇਂ ਗਿੱਲਾ ਸੁੱਕਾ ਕੂੜਾ ਨਾ ਕਰਨ ਦਾ ਵੀ Challan ਹੈ, ਲਿਫਾਫੇ ਦੀ ਵਰਤੋਂ, ਪਲਾਸਟਿਕ ਲਿਫਾਫਾ ਵਰਤਣ ਦਾ ਵੀ Challan ਹੈ, ਔਰ ਨਹਿਰ ਨੂੰ ਅਸੀਂ ਹਰ ਵਾਰੀ ਸਿੱਧਵਾਂ ਕਨਾਲ ਨੂੰ ਸਾਫ਼ ਕਰਵਾਉਂਦੇ ਹਾਂ, ਲੋਕ ਉਹਦੇ ਵਿੱਚ ਕਾਫੀ ਗੰਦਗੀ, ਲਿਫਾਫੇ ਜਾਂ ਜੋ ਵੀ ਆਪਣੇ ਉਪਾਅ ਵਗੈਰਾ ਕਰਕੇ ਉਹਦੇ ਵਿੱਚ ਸੁੱਟਦੇ ਨੇ, ਆਪਾਂ ਉਸ ਚੀਜ਼ ਦਾ ਵੀ Challan ਹੈ।
ਘਰ ਦੇ ਮਲਬੇ ਦੇ।
ਐਟਲੀਸਟ ਸਾਡਾ ਮੇਨ ਮੋਟਿਵ ਇਹੀ ਹੈ ਕਿ ਲੋਕ ਅਵੇਅਰ ਹੋਣ ਔਰ ਆਪਣੇ ਐਨਵਾਇਰਮੈਂਟ ਨੂੰ ਸੰਭਾਲ ਲੈਣ, ਕਿਉਂਕਿ ਹਰ ਬੰਦਾ ਆਪਣੇ ਲਈ ਪੈਸਾ, ਪ੍ਰਾਪਰਟੀ ਹਰ ਬੰਦਾ ਜੋੜਦਾ ਹੈ, ਔਰ ਜਿਹੜੀ ਹੈਲਥ ਹੈ ਇਹ ਕਿਤੋਂ ਬਾਹਰੋਂ ਨਾ ਪੈਸੇ ਨਾਲ ਮਿਲਦੀ ਹੈ, ਨਾ ਆਪਾਂ ਇਹਨੂੰ ਕਿਤੋਂ ਖਰੀਦ ਸਕਦੇ ਆ।
ਜੀ ਜੀ,
ਇਹਦੇ ਲਈ ਸਾਨੂੰ ਹੀ ਵਰਕ ਕਰਨਾ ਪੈਣਾ ਔਰ ਸਾਨੂੰ ਸਾਰਿਆਂ ਨੂੰ ਚਾਹੀਦਾ ਇਕਜੁੱਟ ਹੋ ਕੇ ਆਪਣੇ ਐਨਵਾਇਰਮੈਂਟ ਸੰਭਾਲੀਏ, ਆਉਣ ਵਾਲੀ ਜਨਰੇਸ਼ਨ ਨੂੰ ਇੱਕ ਅੱਛੀ ਹਵਾ ਪਾਣੀ ਦੇ ਕੇ ਜਾਈਏ, ਤਾਂ ਕਿ ਸਾਡਾ ਪੰਜਾਬ ਖੁਸ਼ਹਾਲ ਪੰਜਾਬ ਬਣਿਆ ਰਹੇ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ma'am.
Thank you.
ਸੋ ਇਹ ਤੁਸੀਂ ਸੁਣ ਰਹੇ ਸੀਗੇ ਕਿ ਕਿਸ ਪ੍ਰਕਾਰ ਦੇ ਨਾਲ Corporation ਦੇ ਅਫਸਰ ਉਹਨਾਂ ਦੀ ਟੀਮ ਦੇ ਵੱਲੋਂ ਜਿਹੜਾ ਇਸ ਸਮੇਂ ਕਿਹੜੀ ਕਿਹੜੀ ਚੀਜ਼ਾਂ ਦੇ ਉੱਤੇ Challan ਕੱਟੇ ਜਾ ਰਹੇ। ਅਗਰ ਤੁਸੀਂ ਇਹਨਾਂ ਵਿੱਚੋਂ ਕਿਸੇ ਇੱਕ ਦਾ ਵੀ ਕਰ ਰਹੇ ਹੈਗੇ ਹੋ ਤੇ ਤੁਹਾਨੂੰ ਇਹ ਜਿਹੜਾ Challan ਹੈ ਇਹ ਭੁਗਤਣਾ ਪੈ ਸਕਦਾ ਹੈਗਾ ਵੈ। ਸੋ ਵੱਡੀ ਗੱਲ ਇਹ ਵੀ ਸਾਹਮਣੇ ਆਈ ਕਿ ਅਗਰ ਸਿੰਗਲ ਯੂਜ਼ ਪਲਾਸਟਿਕ ਦੀ ਅਕਸਰ ਗੱਲ ਹੁੰਦੀ ਹੈ, ਬਹੁਤ ਸਾਰੀ ਸੰਸਥਾਵਾਂ ਵੱਲੋਂ ਸਿੰਗਲ ਯੂਜ਼ ਪਲਾਸਟਿਕ ਜਿਹੜਾ ਇਸਤੇਮਾਲ ਕੀਤਾ ਜਾਂਦਾ, ਉਹ ਵੀ ਜਿਹੜਾ ਵਾ ਅਗਰ ਕੋਈ ਕਰ ਰਿਹਾ ਹੈਗਾ ਜਾਂ ਕੋਈ ਦੁਕਾਨਦਾਰ ਨੂੰ ਦੇ ਰਿਹਾ ਤੇ 20,000 ਤੱਕ, ਜਿਸ ਤਰ੍ਹਾਂ ਸਰ ਨੇ ਦੱਸਿਆ ਕਿ 20,000 ਤੱਕ ਅਸੀਂ ਜੁਰਮਾਨਾ ਉਸ ਚੀਜ਼ ਦੇ ਉੱਪਰ ਕਰ ਰਹੇ ਹਾਂ। ਸੋ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗਿਆ ਸੋ ਸ਼ੇਅਰ ਕਰੋ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ, ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।